ਗੁਰਮੁਖ ਪਿਆਰਿਓ, ਸਰੀਰ ਤਿਆਗ ਦੇਣਾ ਠੀਕ ਹੈ, ਔਖਾ ਹੁੰਦਾ ਹੈ, ਪਰ ਉਹ ਤਿਆਗ ਕੇ ਤੇ ਸਾਰਾ ਕੁਝ ਖਤਮ ਹੋ ਗਿਆ ਨਾ, ਵੀ ਪਤਾ ਨਹੀਂ ਕੁਝ ਲੱਗਣਾ। ਪਰ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਕਿਲ੍ਹਾ ਛੱਡ ਦਿੱਤਾ, ਬਣਿਆ ਬਣਾਇਆ ਘਰ ਛੱਡ ਦਿੱਤਾ। ਏਡਾ ਵੱਡਾ ਤਿਆਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ। ਕਦੇ ਮਖਮਲੀ ਤਾਜਾਂ ਤੇ ਸਤਿਗੁਰੂ ਜੀ ਰਹਿੰਦੇ ਆ, ਕਦੇ ਉਹ ਵੀ ਸਮਾਂ ਆਇਆ ਜਦੋਂ ਜੰਗਲਾਂ ਦੇ ਵਿੱਚ ਸਤਿਗੁਰੂ ਜੀ ਨੇ, ਤੇ ਤਾਂ ਵੀ ਸੱਚੇ ਪਾਤਸ਼ਾਹ ਜੀ ਨੇ ਮਨ ਨੂੰ ਡੁਲਾਇਆ ਨਹੀਂ, ਮਨ ਨੂੰ ਟਿਕਾਣੇ ਵਿੱਚ ਰੱਖਿਆ ਤੇ ਸਤਿਗੁਰੂ ਮਹਾਰਾਜ ਜੀ ਨੂੰ ਲਾਂਭਾ ਕੋਈ ਨਹੀਂ ਦਿੱਤਾ। ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਗੁਰਮੁਖ ਪਿਆਰਿਓ, ਸਭ ਤੋਂ ਵੱਡੇ ਜੇ ਤਿਆਗੀ ਦੁਨੀਆ ਦੇ ਵਿੱਚ ਦੇਖਣੇ ਆ, ਉਹ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਜੇ ਕੋਈ ਦਾਨੀ ਦੁਨੀਆ ਦੇ ਵਿੱਚ ਦੇਖਣਾ ਹੈ ਤੇ ਉਹ ਦਾਨੀ ਵੀ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਦੁਨੀਆ ਦਾਨ ਕਰੇਗੀ, ਕੋਈ ਧਰਤੀ ਦਾਨ ਕਰ ਦੇਵੇਗਾ, ਜ਼ਮੀਨ ਦਾਨ ਕਰ ਦੇਵੇਗਾ, ਕੋਈ ਪੈਸਾ ਦਾਨ ਕਰ ਦੇਵੇਗਾ। ਗੁਰਮੁਖ ਪਿਆਰਿਓ, ਕੋਈ ਘੋੜੇ ਹਾਥੀ ਦਾਨ ਕਰ ਦੇਵੇਗਾ, ਪਰ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਦਾਨ ਕਰ ਦਿੱਤਾ। ਉਹ ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਇਸ ਦੁਨੀਆ ਤੇ ਦਾਨੀ ਕੋਈ ਨਹੀਂ, ਸਤਿਗੁਰੂ ਤੋਂ ਵੱਡਾ ਕੋਈ ਤਿਆਗੀ ਕੋਈ ਨਹੀਂ। ਹੁਣ ਮਨਸੂਰ ਨੂੰ ਉਹ ਤੀਜਾ ਸਵਾਲ ਕਰਦਾ ਹੈ, ਕਹਿੰਦਾ।